Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਗਰਮੀ ਦੀਆਂ ਛੁੱਟੀਆਂ ਦਾ ਹੋਮਵਰਕ ਹੈ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ, ਕਲਾਸ 7ਵੀਂ ਦਾ। ਤਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਅਤੇ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਤਾਂ ਦੇਖਦੇ ਹਾਂ ਆਪਣਾ ਜੋ ਕਿ ਹੌਲੀਡੇ ਹੋਮਵਰਕ ਹੈ, ਇਸ ਨੂੰ ਅੱਜ ਆਪਾਂ ਸੋਲਵ ਕਰਾਂਗੇ। ਨੰਬਰ 1 ਤੇ ਆ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ। ਤਾਂ ਮੈਂ ਪਹਿਲਾਂ ਵਾਲੀਆਂ ਵੀਡੀਓਜ਼ ਵਿੱਚ ਵੀ ਦੱਸ ਦੇ ਚੁੱਕੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਜੋ ਕਿ ਨਕਸ਼ੇ ਨੂੰ ਫਿਲ ਕਰਨਾਗਾ। ਤਾਂ ਹੁਣ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਨੀ ਹੈਗੀ ਕਿਸ ਤਰ੍ਹਾਂ ਤੁਸੀਂ ਆਪਣਾ ਨਕਸ਼ਾ ਫਿਲ ਕਰਨਾਗਾ। ਹਾਂਜੀ, ਤਾਂ ਇਹ ਆਪਣਾ ਜੋ ਇੰਡੀਆ ਦਾ ਮੈਪ ਆ, ਤੁਸੀਂ ਇਸ ਤਰ੍ਹਾਂ ਇੱਕ ਖਾਲੀ ਮੈਪ ਲੈ ਲੈਣਾਗਾ ਤੇ ਇਸ ਵਿੱਚ ਤੁਸੀਂ ਕੀ ਆ ਆਪਣੇ ਜੋ ਕਿ ਕੈਪੀਟਲ ਐਂਡ ਸਟੇਟਸ ਨੇਗੇ, ਉਹਨਾਂ ਨੂੰ ਫਿਲ ਕਰਨਾਗਾ। ਇਹ ਸਾਰੀਆਂ ਆਪਣੀਆਂ ਜੋ ਕਿ ਸਟੇਟਸ ਦਿੱਤੀਆਂ ਹੋਈਆਂ ਵਿਦ ਕੈਪੀਟਲਸ। ਤਾਂ ਇਸ ਤਰ੍ਹਾਂ ਤੁਸੀਂ ਇਹ ਕੀ ਆ ਆਪਣਾ ਜੋ ਕਿ ਮੈਪ ਆ, ਉਹਨੂੰ ਫਿਲ ਕਰਨਾਗਾ। ਨੈਕਸਟ ਨੰਬਰ 2 ਤੇ ਹੈਗਾ, ਆਪਣੇ ਪਿੰਡ, ਕਸਬੇ, ਸਕੂਲ ਦਾ ਨਕਸ਼ਾ ਬਣਾਇਆ ਜਾਵੇ। ਤਾਂ ਇਹ ਕੰਮ ਤੁਸੀਂ ਖੁਦ ਕਰੋਗੇ। ਤੁਹਾਡਾ ਜੋ ਵੀ ਪਿੰਡ ਹੈ, ਉੱਥੇ ਜੋ ਸਕੂਲ ਹੈ ਜਾਂ ਜਿਸ ਕਸਬੇ ਵਿੱਚ ਤੁਸੀਂ ਰਹਿੰਦੇ ਹੋਗੇ, ਉਸ ਦਾ ਤੁਸੀਂ ਇੱਕ ਮੈਪ ਤਿਆਰ ਕਰਨਾ ਗਾ। ਇਹ ਕੰਮ ਤੁਸੀਂ ਖੁਦ ਕਰਨਾ ਹੈ। ਨੈਕਸਟ ਆਪਾਂ ਚੱਲਦੇ ਹਾਂ ਨੰਬਰ 3 ਤੇ, ਹੇਠ ਲਿਖੇ ਕਿਸੇ ਇੱਕ ਵਿਸ਼ੇ ਤੇ ਪੋਸਟਰ ਜਾਂ ਚਾਰਟ ਬਣਾਉਣਾ। ਤਾਂ ਤੁਸੀਂ ਇਹਨਾਂ ਵਿੱਚੋਂ ਜੋ ਕਿ ਤੁਹਾਨੂੰ ਦਿੱਤੇ ਹੋਏ ਹਨ, ਇਹਨਾਂ ਵਿੱਚੋਂ ਤੁਸੀਂ ਕੀ ਆ ਕੋਈ ਇੱਕ ਟੌਪਿਕ ਚੂਜ਼ ਕਰਨਾਗਾ ਤੇ ਉਹਦੇ ਉੱਪਰ ਤੁਸੀਂ ਕੀ ਇੱਕ ਚਾਰਟ ਜਾਂ ਪੋਸਟਰ ਬਣਾਉਣਾਗਾ। ਤਾਂ ਨੰਬਰ 1 ਤੇ ਆ ਧਰਤੀ ਦੇ ਅੰਦਰੂਨੀ ਭਾਗ ਦਾ ਚਿੱਤਰ। ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਧਰਤੀ ਦਾ ਅੰਦਰੂਨੀ ਭਾਗ, ਉਹਦਾ ਚਿੱਤਰ ਤੁਸੀਂ ਕਿਵੇਂ ਬਣਾਉਣਾਗਾ, ਉਹਦਾ ਚਾਰਟ ਕਿਵੇਂ ਬਣਾਉਣਾਗਾ। ਤਾਂ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ, ਆਈਡੀਆ ਦੇ ਦਿੰਨੀ ਆ। ਹਾਂਜੀ, ਤਾਂ ਇਹ ਧਰਤੀ ਦਾ ਜੋ ਕਿ ਅੰਦਰੂਨੀ ਭਾਗ ਦਾ ਚਿੱਤਰ ਹੈਗਾ, ਤੁਸੀਂ ਇਸ ਤਰ੍ਹਾਂ ਦਾ ਇੱਕ ਚਾਰਟ ਬਣਾ ਸਕਦੇ ਹੋਗੇ। ਅਗਰ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਕੀ ਆ ਗੂਗਲ ਤੋਂ ਪਿਕਚਰਸ ਡਾਊਨਲੋਡ ਕਰਕੇ ਉੱਥੋਂ ਤੁਸੀਂ ਕੀ ਆ ਡਰਾ ਕਰ ਸਕਦੇ ਹੋਗੇ ਆਪਣੇ ਚਾਰਟ ਦੇ ਲਈ। ਤਾਂ ਇਹ ਕੀ ਆਪਣੇ ਜੋ ਕਿ ਸਾਰੀਆਂ ਦਿੱਤੀਆਂ ਹੋਈਆਂ ਉਹਦੀਆਂ ਜੋ ਕਿ ਪਰਤਾਂ ਗਾ, ਕਰਸਟ ਹੋ ਗਿਆ, ਕੋਰ, ਮੈਂਟਲ, ਸਾਰੀਆਂ ਇਹ ਕੀ ਆ ਧਰਤੀ ਦੇ ਅੰਦਰੂਨੀ ਭਾਗ ਦੀਆਂ ਪਰਤਾਂ ਗਾ ਤੇ ਨਾਲ ਦੱਸਿਆ ਵੀ ਕਿੰਨਾ ਕਿਲੋਮੀਟਰ ਹੈਗਾ। ਤਾਂ ਇਸ ਤਰ੍ਹਾਂ ਤੁਸੀਂ ਸਾਰਾ ਕੁਝ ਨੋਟ ਕਰਨਾਗਾ ਤੇ ਇਸ ਤਰ੍ਹਾਂ ਤੁਹਾਡਾ ਇੱਕ ਚਾਰਟ ਵਧੀਆ ਬਣ ਜੂਗਾ ਤੇ ਤੁਸੀਂ ਇਸ ਨੂੰ ਇੱਕ ਵਧੀਆ ਟੌਪਿਕ ਦੇਣਾਗਾ, ਉਹਦਾ ਹੈਡਿੰਗ ਵਧੀਆ ਦੇਣਾਗਾ। ਠੀਕ ਹੈ ਜੀ।
ਨੈਕਸਟ ਨੰਬਰ 2 ਤੇ ਹੈਗਾ ਭਾਰਤੀ ਉਪ ਮਹਾਦੀਪਾਂ ਦੇ ਵੱਖ-ਵੱਖ ਨਾਵਾਂ ਨੂੰ ਦਰਸਾਉਂਦਾ ਚਾਰਟ। ਤਾਂ ਜੋ ਆਪਣੇ ਸਬ ਕੰਟੀਨੈਂਟ ਨੇ, ਉਹਨਾਂ ਦਾ ਇੱਕ ਚਾਰਟ ਬਣਾਉਣਾ, ਉਹਨਾਂ ਦੇ ਨੇਮਸ ਦਾ, ਠੀਕ ਹੈ ਜੀ। ਤਾਂ ਤੁਸੀਂ ਇਹ ਚਾਰਟ ਇਸ ਤਰ੍ਹਾਂ ਬਣਾ ਸਕਦੇ ਹੋਗੇ। ਤਾਂ ਇਸ ਤਰ੍ਹਾਂ ਤੁਸੀਂ ਸਾਰੇ ਸਬ ਕੰਟੀਨੈਂਟ ਦਾ ਚਾਰਟ ਬਣਾ ਸਕਦੇ ਹੋਗੇ ਤੇ ਉਹਨਾਂ ਦੇ ਬਾਰੇ, ਉਹਨਾਂ ਦੀਆਂ ਜੋ ਫੀਚਰਸ ਨੇ, ਉਹ ਵੀ ਤੁਸੀਂ ਦੱਸ ਸਕਦੇ ਹੋ, ਅਗਰ ਬੈਟਰ ਚਾਰਟ ਬਣਾਉਣਾ ਚਾਹੁੰਦੇ ਹੋਗੇ, ਡਿਫਰੈਂਟ ਬਣਾਉਣਾ ਚਾਹੁੰਦੇ ਹੋ। ਨੈਕਸਟ ਚੱਲਦੇ ਹਾਂ। ਨੈਕਸਟ ਹੈਗਾ ਨੰਬਰ 3 ਤੇ ਮਾਊਂਟ ਆਬੂ, ਖਜੁਰਾਹੋ, ਮਹਾਬਲੀਪੁਰਮ, ਕਾਂਚੀ ਅਤੇ ਤੰਜੌਰ ਦੇ ਸਥਾਨਾਂ ਦੀਆਂ ਤਸਵੀਰਾਂ ਦਾ ਦਰਸਾਉਂਦਾ ਚਾਰਟ। ਨਾਲ ਹੀ ਹੈ ਜੀ ਲੋਕਤੰਤਰੀ ਸਰਕਾਰ ਵਾਲੇ ਦੇ 10 ਦੇਸ਼ਾਂ ਦੀ ਚਾਰਟ ਉੱਪਰ ਸੂਚੀ ਤਿਆਰ ਕਰੋ। ਤਾਂ ਇਹ ਮੈਂ ਤੁਹਾਨੂੰ ਦੋਨੋਂ ਚੀਜ਼ਾਂ ਦੱਸ ਦਿੰਦੀ ਹਾਂ ਕਿਵੇਂ ਤੁਹਾਡਾ ਬਣ ਸਕਦੀਆਂ, ਤੁਹਾਡਾ ਆਈਡੀਆ ਕਿ ਤੁਸੀਂ ਕਿਵੇਂ ਮਤਲਬ ਕਿ ਜੋ ਕਿ ਆਪਣਾ ਚਾਰਟ ਤਿਆਰ ਕਰਨਾ ਚਾਹੁੰਦੇ ਹੋਗੇ, ਉਹ ਤੁਹਾਡਾ ਆਈਡੀਆ ਆਪਣਾ ਹੋਊਗਾ। ਮੈਂ ਤੁਹਾਨੂੰ ਸਿਰਫ ਦੱਸ ਦਿੰਦੀ ਹੈਗੀ ਵੀ ਤੁਸੀਂ ਕਿਸ ਤਰ੍ਹਾਂ ਦਾ ਚਾਰਟ ਬਣਾ ਸਕਦੇ ਹੋਗੇ। ਜਿਵੇਂ ਇਹ ਕਾਂਚੀ ਦੀਆਂ ਤਸਵੀਰਾਂ ਗਾ, ਗੂਗਲ ਤੋਂ ਡਾਊਨਲੋਡ ਹੋ ਜਾਂਦੀਆਂ ਗਾ, ਤਾਂ ਤੁਸੀਂ ਇਹਨਾਂ ਨੂੰ ਕੀ ਹੈ ਡਾਊਨਲੋਡ ਕਰ ਸਕਦੇ ਹੋਗੇ ਅਤੇ ਆਪਣਾ ਚਾਰਟ ਬਣਾ ਸਕਦੇ ਹੋਗੇ। ਨੈਕਸਟ ਹੈਗਾ ਜੀ ਇਹ ਹੋਰ ਤਸਵੀਰਾਂ ਨੇ ਮਹਾਬਲੀਪੁਰਮ ਦੀਆਂ। ਨੈਕਸਟ ਖਜੁਰਾਹੋ ਦੇ ਮੰਦਰਾਂ ਦੀਆਂ ਤਸਵੀਰਾਂ ਗਾ। ਇਹ ਸਾਰੀਆਂ ਆਪਾਂ ਨੂੰ ਕੀ ਹੈ ਗੂਗਲ ਤੋਂ ਮਿਲ ਜਾਣਗੀਆਂ ਅਤੇ ਤੁਸੀਂ ਇੱਥੋਂ ਡਾਊਨਲੋਡ ਕਰਕੇ ਆਪਣਾ ਜੋ ਕਿ ਚਾਰਟ ਬਣਾ ਸਕਦੇ ਹੋਗੇ। ਨੈਕਸਟ ਹੈਗਾ ਤੰਜੌਰ ਦੇ ਮੰਦਰਾਂ ਦੀਆਂ ਤਸਵੀਰਾਂ ਗਾ ਇਹ। ਤਾਂ ਤੁਸੀਂ ਨਾਮ ਫਿਲ ਕਰੋਗੇ, ਅਗਰ ਸਰਚ ਕਰੋਗੇ ਗੂਗਲ 'ਤੇ ਜਾ ਕੇ, ਤਾਂ ਇਹ ਤੁਹਾਡਾ ਜੋ ਕਿ ਤੁਹਾਨੂੰ ਪਿਕਚਰਸ ਮਿਲ ਜਾਣਗੀਆਂ ਅਤੇ ਤੁਸੀਂ ਆਪਣਾ ਜੋ ਕਿ ਚਾਰਟ ਬਣਾ ਸਕਦੇ ਹੋਗੇ, ਠੀਕ ਹੈ ਜੀ। ਹਾਂਜੀ, ਤਾਂ ਇਹ ਹੈਗਾ ਦੁਨੀਆ ਦੀਆਂ ਮੋਸਟ ਡੈਮੋਕ੍ਰੈਟਿਕ ਜੋ ਕਿ ਕੰਟਰੀਜ਼ ਨੇ, ਗਵਰਨਮੈਂਟ ਕੰਟਰੀਜ਼, ਇਹ ਸਾਰੀਆਂ ਤੁਸੀਂ ਚਾਰਟ ਬਣਾ ਸਕਦੇ ਹੋ। ਇਹਦੇ ਵਿੱਚੋਂ ਕੋਈ ਵੀ 10 ਕੰਟਰੀਜ਼ ਦਾ ਨਾਮ ਲੈ ਕੇ, ਕੋਈ ਵੀ ਮਤਲਬ 10 ਕੰਟਰੀਜ਼ ਹੀ ਨੇ, ਤਾਂ ਇਹਦੇ ਨਾਲ ਜੋ ਕਿ ਪੋਪੂਲੇਸ਼ਨ ਕੰਟਰੀਜ਼ ਦੱਸੀਆਂ ਹੋਈਆਂ ਗਾ, ਕਿੰਨੀ ਪੋਪੂਲੇਸ਼ਨ ਹੈਗਾ ਵੀ ਕਿਹੜੀ ਕੰਟਰੀ ਵਿੱਚ, ਉਹ ਸਾਰਾ ਕੁਛ ਦੱਸਿਆ ਹੋਇਆ ਗਾ। 10 ਤੋਂ 20 ਤੱਕ ਜੋ ਕਿ ਇਹ ਤੁਹਾਡੀਆਂ ਮੋਸਟ ਡੈਮੋਕ੍ਰੈਟਿਕ ਜੋ ਕਿ ਗਵਰਨਮੈਂਟ ਕੰਟਰੀਜ਼ ਗਾ। ਤਾਂ ਇਹਨਾਂ ਵਿੱਚੋਂ ਤੁਸੀਂ ਕੋਈ ਵੀ 10 ਕੰਟਰੀਜ਼ ਦੇ ਬਾਰੇ ਨੋਟ ਡਾਊਨ ਕਰਨਾ ਗਾ ਅਤੇ ਆਪਣਾ ਚਾਰਟ ਤਿਆਰ ਕਰਨਾ ਗਾ ਅਤੇ ਨਾਲ ਨਾਲ ਇਸ ਦੀ ਜੋ ਪੋਪੂਲੇਸ਼ਨ ਵੀ ਸ਼ੋਅ ਕੀਤੀ ਹੋਈ ਹੈ, ਕਿਹੜੇ ਦੇਸ਼ ਵਿੱਚ ਕਿੰਨੀ ਜਨਸੰਖਿਆ ਹੈਗੀ। ਤਾਂ ਇਸ ਦਾ ਤੁਸੀਂ ਇੱਕ ਚਾਰਟ ਬਣਾਉਣਾ ਗਾ। ਨੈਕਸਟ ਚੱਲਦੇ ਆਂਗੇ। ਅੱਗੇ ਹੈ ਤੁਹਾਡਾ ਨੰਬਰ 4 ਤੇ ਲੋਕਤੰਤਰੀ ਪ੍ਰਣਾਲੀ ਨਾਲ ਸੰਬੰਧਿਤ ਤਸਵੀਰਾਂ ਇਕੱਠੀਆਂ ਕਰਕੇ ਕੋਲਾਜ ਬਣਾਇਆ ਜਾਵੇ। ਨੈਕਸਟ ਹੈਗਾ ਨੰਬਰ 5 ਤੇ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ, ਛੋਟੇ ਤੇ ਵੱਡੇ ਪ੍ਰਸ਼ਨ ਉੱਤਰ ਤੁਸੀਂ ਯਾਦ ਕਰਨੇ ਹੈਗੇ, ਜੋ ਕਿ ਤੁਹਾਡਾ ਅਪ੍ਰੈਲ ਤੇ ਮਈ ਦਾ ਜੋ ਸਿਲੇਬਸ ਹੈਗਾ ਉਸਨੂੰ। ਤੇ ਨੈਕਸਟ ਜਿਹੜਾ ਤੁਹਾਡਾ ਕੋਲਾਜ ਬਣਾਉਣਾ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜੋ ਕਿ ਤੁਸੀਂ ਲੋਕਤੰਤਰੀ ਪ੍ਰਣਾਲੀ ਨਾਲ ਸੰਬੰਧਿਤ ਤਸਵੀਰਾਂ ਦਾ ਇੱਕ ਕੋਲਾਜ ਬਣਾਉਣਾ, ਇਹ ਮੈਂ ਤੁਹਾਨੂੰ ਆਈਡੀਆ ਦੇ ਦਿੰਦੀ ਹਾਂ ਕਿ ਤੁਸੀਂ ਕਿਵੇਂ ਬਣਾਉਣਾ ਗਾ। ਠੀਕ ਹੈ ਜੀ। ਹਾਂਜੀ, ਤਾਂ ਇਹ ਲੋਕਤੰਤਰ ਨਾਲ ਸੰਬੰਧਿਤ ਜੋ ਕਿ ਪਿਕਚਰਸ ਨੇ। ਲੋਕਤੰਤਰੀ ਪ੍ਰਣਾਲੀ ਦਾ ਮਤਲਬ ਹੁੰਦਾ ਕਿ ਜਿਹੜੀ ਸਰਕਾਰ ਲੋਕਾਂ ਦੁਆਰਾ ਤੇ ਲੋਕਾਂ ਦੇ ਲਈ ਬਣਾਈ ਜਾਂਦੀ ਹੈਗੀ, ਉਸ ਨੂੰ ਲੋਕਤੰਤਰੀ ਸਰਕਾਰ ਕਿਹਾ ਜਾਂਦਾ ਗਾ। ਤੇ ਇਸ ਵਿੱਚ ਜੋ ਕਿ ਲੋਕਾਂ ਦਾ ਮਤ ਦਿੱਤਾ ਜਾਂਦਾ ਗਾ, ਵੋਟ ਕੀਤੀ ਜਾਂਦੀ ਹੈ ਤੇ ਸਰਕਾਰ ਚੁਣੀ ਜਾਂਦੀ ਹੈਗੀ। ਲੋਕਾਂ ਦੇ ਸਿਰ 'ਤੇ ਹੀ ਜੋ ਕਿ ਸਰਕਾਰ ਬਣਦੀ ਹੈਗੀ। ਤਾਂ ਇਸ ਤਰ੍ਹਾਂ ਤੁਸੀਂ ਕੀ ਆ ਇਸ ਦਾ ਇੱਕ ਕੋਲਾਜ ਬਣਾ ਸਕਦੇ ਹੋਗੇ, ਜੋ ਕਿ ਲੋਕਤੰਤਰੀ ਨਾਲ ਸੰਬੰਧਿਤ ਪਿਕਚਰਸ ਲੈ ਕੇ। ਇਹ ਤੁਸੀਂ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋਗੇ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਅਗਰ ਚੈਨਲ ਤੇ ਨਵੇਂ ਹੋ ਤਾਂ। ਤਦ ਤੱਕ ਦੇ ਲਈ stay blessed, keep smiling and keep growing. Thank you.